ਗੁਰਬਾਜ ਤਾਂ ਆਪਣੀ ਪਤਨੀ ਕੋਮਲ ਨੂੰ ਸਿਰਫ ਡਰਾਉਣ ਦੇ ਲਈ ਤਲਾਕ ਦੇ ਪੇਪਰ ਲੈ ਕੇ ਆਇਆ ਸੀ। ਉਸ ਨੂੰ ਲੱਗਿਆ ਸੀ ਕਿ ਸ਼ਾਇਦ ਤਲਾਕ ਦਾ ਨਾਮ ਸੁਣਦਿਆਂ ਹੀ ਕੋਮਲ ਉਸ ਦੇ ਪੈਰਾਂ ਵਿੱਚ ਡਿੱਗ ਪਵੇਗੀ, ਰੋਵੇਗੀ, ਕੁਰਲਾਵੇਗੀ ਤੇ ਉਸ ਦੀ ਹਰ ਗੱਲ ਮੰਨ ਲਵੇਗੀ। ਲੇਕਿਨ ਹੋਇਆ ਉਲਟ। ਕੋਮਲ ਨੇ ਬਿਨਾਂ ਇੱਕ ਵੀ ਸਵਾਲ ਪੁੱਛੇ, ਬਿਨਾਂ ਕਿਸੇ ਹੰਝੂ ਤੋਂ ਤਲਾਕ ਦੇ ਪੇਪਰ ਚੁੱਕੇ, ਪੈਨ ਲਿਆ ਤੇ ਇੱਕ ਝਟਕੇ ਵਿੱਚ ਹੀ ਸਾਈਨ ਕਰ ਦਿੱਤੇ। ਗੁਰਬਾਜ ਦੇ ਹੱਥ ਉੱਥੇ ਹੀ ਕੰਬਣ ਲੱਗ ਪਏ। ਉਸ ਨੂੰ ਲੱਗਿਆ ਸੀ ਸ਼ਾਇਦ ਇਹ ਸਭ ਇੱਕ ਡਰਾਮਾ ਹੋਏਗਾ, ਮਗਰ ਕੋਮਲ ਨੇ ਡਰਾਮਾ ਕੀਤਾ ਹੀ ਨਹੀਂ। ਕਿਸੇ ਤਰ੍ਹਾਂ ਦਾ ਕੋਈ ਵਿਰੋਧ ਨਾ ਕੀਤਾ ਤੇ ਨਾ ਹੀ ਉਸ ਨੂੰ ਰੋਕਣਾ ਚਾਹਿਆ ਕਿ ਅਸੀਂ ਫਿਰ ਦੁਬਾਰਾ ਤੋਂ ਆਪਣੀ ਗ੍ਰਹਿਸਥੀ ਵਸਾਉਣ ਦੀ ਕੋਸ਼ਿਸ਼ ਕਰੀਏ। ਸਿਰਫ ਉਸ ਨੇ ਸਾਈਨ ਕੀਤੇ ਤੇ ਰਿਸ਼ਤਾ ਖਤਮ। ਗੁਰਬਾਜ ਦੀਆਂ ਉਮੀਦਾਂ ਟੁੱਟ ਚੁੱਕੀਆਂ ਸਨ। ਉਹ ਘਰ ਵਿੱਚੋਂ ਨਿਕਲ ਗਿਆ। ਮੂੰਹ ਵਿੱਚੋਂ ਸਿਰਫ ਇੱਕ ਹੀ ਸ਼ਬਦ ਨਿਕਲ ਰਿਹਾ ਸੀ ਕਿ ਇਹ ਕੀ ਕਰ ਦਿੱਤਾ ਕੋਮਲ ਨੇ। ਗੁਰਬਾਜ ਸ਼ੁਰੂ ਤੋਂ ਹੀ ਥੋੜ੍ਹਾ ਹੰਕਾਰੀ ਸੀ। ਨੌਕਰੀ ਠੀਕ-ਠਾਕ ਸੀ, ਪਰਿਵਾਰ ਵਿੱਚ ਉਹੀ ਇੱਕ ਕਮਾਉਣ ਵਾਲਾ ਬੇਟਾ ਸੀ, ਤਾਂ ਘਰ ਵਿੱਚ ਹਰ ਗੱਲ ਤੇ ਉਸ ਦੀ ਹੀ ਚੱਲਦੀ ਸੀ। ਕੋਮਲ ਨਾਲ ਵਿਆਹ ਵੀ ਉਸ ਨੇ ਆਪਣੀ ਪਸੰਦ ਨਾਲ ਕਰਵਾਇਆ ਸੀ, ਪਰ ਵਿਆਹ ਤੋਂ ਬਾਅਦ ਉਸ ਦੀਆਂ ਹੀ ਪੁਰਾਣੀਆਂ ਆਦਤਾਂ ਵਾਪਸ ਆ ਗਈਆਂ। ਹਰ ਚੀਜ਼ ਵਿੱਚ ਲੱਤ ਅੜਾਉਣਾ, ਹਰ ਗਲਤੀ ਦਾ ਦੋਸ਼ ਪਤਨੀ ਦੇ ਸਿਰ ਤੇ ਮੜ੍ਹਨਾ ਤੇ ਸਾਰਿਆਂ ਤੋਂ ਵੱਡੀ ਗੱਲ, ਗੱਲ-ਗੱਲ ਤੇ ਤਲਾਕ ਦੀ ਧਮਕੀ ਦੇਣਾ। ਕੋਮਲ ਹਰ ਵਾਰ ਚੁੱਪ ਰਹਿੰਦੀ ਸੀ। ਉਸ ਨੂੰ ਲੱਗਦਾ ਸੀ ਸ਼ਾਇਦ ਗੁਰਬਾਜ ਸਮੇਂ ਦੇ ਨਾਲ ਬਦਲ ਜਾਵੇਗਾ, ਸ਼ਾਇਦ ਉਸ ਨੂੰ ਸਮਝੇਗਾ, ਲੇਕਿਨ ਗੁਰਬਾਜ ਨਾ ਬਦਲਿਆ। ਦਿਨ ਬੀਤਦੇ ਗਏ, ਰਿਸ਼ਤਾ ਕਮਜ਼ੋਰ ਹੁੰਦਾ ਗਿਆ। ਉਸ ਰਾਤ ਦਾ ਝਗੜਾ ਛੋਟਾ ਸੀ, ਪਰ ਗੁਰਬਾਜ ਦਾ ਗੁੱਸਾ ਬਹੁਤ ਜ਼ਿਆਦਾ। ਕੋਮਲ ਨੇ ਸਿਰਫ ਇੰਨਾ ਕਿਹਾ ਸੀ, "ਗੁਰਬਾਜ, ਅੱਜ ਘਰ ਲੇਟ ਨਾ ਹੋਣਾ, ਮੰਮੀ ਦਾ ਟੈਸਟ ਹੈ।" ਬਸ, ਤੇ ਗੁਰਬਾਜ ਭੜਕ ਉੱਠਿਆ। ਉਸ ਨੂੰ ਲੱਗਿਆ ਕੋਈ ਉਸ ਨੂੰ ਕੰਟਰੋਲ ਕਰ ਰਿਹਾ ਹੈ। ਉਹ ਚੀਖਿਆ ਕਿ ਤੂੰ ਮੇਰੇ ਤੇ ਹੁਕਮ ਚਲਾਉਣਾ ਬੰਦ ਕਰ, ਮੈਂ ਜਿੱਦਾਂ ਹਾਂ ਉੱਦਾਂ ਹੀ ਰਹਾਂਗਾ। ਕੋਮਲ ਚੁੱਪ ਹੋ ਗਈ। ਉਦੋਂ ਹੀ ਗੁਰਬਾਜ ਨੇ ਗੁੱਸੇ ਨਾਲ ਕਿਹਾ, "ਠੀਕ ਹੈ, ਜੇਕਰ ਇੰਨੀ ਹੀ ਸਮੱਸਿਆ ਹੈ ਤਾਂ ਤੂੰ ਮੇਰੇ ਤੋਂ ਤਲਾਕ ਲੈ ਲਾ।" ਤੇ ਉਹ ਅਗਲੇ ਦਿਨ ਸੱਚਮੁੱਚ ਤਲਾਕ ਦੇ ਪੇਪਰ ਲੈ ਆਇਆ। ਕੋਮਲ ਨੇ ਤਲਾਕ ਦੇ ਪੇਪਰ ਦੇਖੇ, ਇੱਕ ਸਕਿੰਟ ਦੇ ਲਈ ਵੀ ਨਾ ਰੋਈ। ਸਿਰਫ ਸ਼ਾਂਤ ਆਵਾਜ਼ ਵਿੱਚ ਬੋਲੀ, "ਗੁਰਬਾਜ, ਸ਼ਾਇਦ ਇਹੀ ਠੀਕ ਰਹੇਗਾ।" ਤੇ ਉਸਨੇ ਪੇਪਰਾਂ ਤੇ ਸਾਈਨ ਕਰ ਦਿੱਤੇ। ਗੁਰਬਾਜ ਦੇ ਕੋਲ ਕਹਿਣ ਨੂੰ ਕੁਝ ਨਹੀਂ ਬਚਿਆ ਸੀ। ਉਹ ਘਰ ਵਿੱਚੋਂ ਨਿਕਲ ਗਿਆ, ਪਰ ਮਨ ਵਿੱਚ ਹਲਚਲ ਮੱਚ ਰਹੀ ਸੀ ਕਿ ਕੋਮਲ ਮੈਨੂੰ ਕਦੀ ਪਿਆਰ ਹੀ ਨਹੀਂ ਕਰਦੀ ਸੀ, ਇੰਨੀ ਜਲਦੀ ਉਸਨੇ ਸਾਈਨ ਕਿਵੇਂ ਕਰ ਦਿੱਤੇ? ਉਸ ਦਿਨ ਸਾਰੀ ਰਾਤ ਗੁਰਬਾਜ ਨਾ ਸੁੱਤਾ।
ਤਲਾਕ ਦਾ ਕੇਸ ਪੂਰਾ ਹੋਇਆ। ਕੋਰਟ ਨੇ ਫੈਸਲਾ ਕੀਤਾ ਕਿ ਗੁਰਬਾਜ਼ ਨੂੰ ਕੋਮਲ ਨੂੰ ਹਰ ਮਹੀਨੇ ਗੁਜ਼ਾਰਾ ਭੱਤਾ ਦੇਣਾ ਪਵੇਗਾ। ਗੁਰਬਾਜ਼ ਨੂੰ ਲੱਗਿਆ, ਠੀਕ ਹੈ, ਦੇ ਦੇਵਾਂਗਾ, ਘੱਟੋ-ਘੱਟ ਉਹ ਇਕੱਲੀ ਤਾਂ ਹੈ, ਕਿਵੇਂ ਜ਼ਿੰਦਗੀ ਕੱਟੇਗੀ। ਲੇਕਿਨ ਉਸ ਨੂੰ ਇਹ ਨਹੀਂ ਪਤਾ ਸੀ ਕਿ ਕਿਸ ਚੀਜ਼ ਨੇ ਉਸ ਦੀ ਕਿਸਮਤ ਪਲਟਣੀ ਹੈ। ਉਹ ਸਵੇਰੇ ਗੁਰਬਾਜ਼ ਪਹਿਲੀ ਵਾਰ ਕੋਮਲ ਦੇ ਨਵੇਂ ਪਤੇ 'ਤੇ ਗਿਆ। ਉਹ ਇੱਕ ਛੋਟੀ ਜਿਹੀ ਫਾਈਲ ਵਿੱਚ ਪੈਸੇ ਰੱਖ ਕੇ ਪਹੁੰਚਿਆ। ਉਸ ਨੂੰ ਲੱਗਦਾ ਸੀ ਕੋਮਲ ਸ਼ਾਇਦ ਕਿਸੇ ਕਿਰਾਏ ਦੇ ਇੱਕ ਕਮਰੇ ਵਾਲੇ ਘਰ ਵਿੱਚ ਰਹਿ ਰਹੀ ਹੋਵੇਗੀ, ਜਿਵੇਂ ਸਧਾਰਨ ਤਲਾਕਸ਼ੁਦਾ ਔਰਤਾਂ ਰਹਿੰਦੀਆਂ ਹਨ। ਲੇਕਿਨ ਜਿਵੇਂ ਹੀ ਗੁਰਬਾਜ਼ ਉਸ ਸੁਸਾਇਟੀ ਦੇ ਗੇਟ 'ਤੇ ਪਹੁੰਚਿਆ, ਉਸ ਦੀਆਂ ਅੱਖਾਂ ਫਟੀਆਂ ਰਹਿ ਗਈਆਂ। ਸਾਹਮਣੇ ਇੱਕ ਬਹੁਤ ਵੱਡੀ ਸੁਸਾਇਟੀ ਸੀ, ਜਿੱਥੇ ਸਿਰਫ ਨੌਕਰੀਆਂ, ਵੱਡੀਆਂ ਕਾਰਾਂ ਤੇ ਵੱਡੇ-ਵੱਡੇ ਲੋਕ ਰਹਿੰਦੇ ਸਨ। ਗੁਰਬਾਜ਼ ਨੂੰ ਲੱਗਿਆ ਸ਼ਾਇਦ ਇਹ ਗਲਤ ਐਡਰੈਸ ਹੈ, ਪਰ ਸਿਕਿਉਰਿਟੀ ਗਾਰਡ ਨੇ ਨਾਮ ਦੇਖਿਆ ਤੇ ਕਿਹਾ, "ਮੈਡਮ ਫਲੈਟ ਨੰਬਰ 930 ਵਿੱਚ ਰਹਿੰਦੇ ਹਨ।" ਕੋਮਲ ਨੇ ਦਰਵਾਜ਼ਾ ਖੋਲ੍ਹਿਆ। ਚਿਹਰੇ 'ਤੇ ਅਜੀਬ ਜਿਹੀ ਰੌਣਕ, ਅੱਖਾਂ ਵਿੱਚ ਆਤਮ-ਵਿਸ਼ਵਾਸ ਤੇ ਮੂੰਹ 'ਤੇ ਹਲਕੀ ਜਿਹੀ ਮੁਸਕਾਨ ਸੀ। ਕਮਰੇ ਵਿੱਚ ਚਾਰੇ ਪਾਸੇ ਸਾਫ਼-ਸਫਾਈ, ਸਲੀਕੇ ਨਾਲ ਸਜਾਇਆ ਹੋਇਆ ਘਰ ਤੇ ਮਹਿੰਗੀਆਂ-ਮਹਿੰਗੀਆਂ ਚੀਜ਼ਾਂ ਨਾਲ ਭਰਿਆ ਹੋਇਆ ਸੀ। ਗੁਰਬਾਜ਼ ਦੀ ਹਾਲਤ ਖਰਾਬ ਹੋ ਗਈ। ਉਹ ਅਟਕਦਾ ਹੋਇਆ ਬੋਲਿਆ, "ਕੋਮਲ, ਤੂੰ ਇੱਥੇ?" ਕੋਮਲ ਨੇ ਸ਼ਾਂਤ ਲਹਿਜੇ ਵਿੱਚ ਜਵਾਬ ਦਿੱਤਾ, "ਹਾਂ ਗੁਰਬਾਜ਼, ਮੈਂ ਇੱਥੇ ਹੀ ਰਹਿੰਦੀ ਹਾਂ। ਤੁਸੀਂ ਅੰਦਰ ਆਓ।" ਗੁਰਬਾਜ਼ ਅੰਦਰ ਗਿਆ ਤੇ ਪੁੱਛ ਬੈਠਿਆ, "ਇਹ ਸਭ ਤੂੰ ਕਿਵੇਂ ਕੀਤਾ?" ਕੋਮਲ ਬੋਲੀ, "ਜਦੋਂ ਅਸੀਂ ਇਕੱਠੇ ਰਹਿੰਦੇ ਸੀ, ਮੈਂ ਨੌਕਰੀ ਕਰਨਾ ਚਾਹੁੰਦੀ ਸੀ, ਪਰ ਤੁਸੀਂ ਕਿਹਾ ਸੀ ਮੇਰੀ ਪਤਨੀ ਨੂੰ ਕੰਮ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਸ਼ਾਇਦ ਤੁਹਾਨੂੰ ਯਾਦ ਹੈ?" ਗੁਰਬਾਜ਼ ਬੋਲਿਆ, "ਹਾਂ, ਯਾਦ ਹੈ, ਲੇਕਿਨ..." ਕੋਮਲ ਨੇ ਆਪਣੀ ਗੱਲ ਜਾਰੀ ਰੱਖੀ, "ਤਲਾਕ ਤੋਂ ਬਾਅਦ ਮੈਂ ਉੱਥੋਂ ਹੀ ਸ਼ੁਰੂ ਕੀਤਾ ਜਿੱਥੋਂ ਵਿਆਹ ਤੋਂ ਪਹਿਲਾਂ ਮੈਨੂੰ ਰੋਕਿਆ ਗਿਆ ਸੀ। ਮੈਂ ਆਪਣੀਆਂ ਸਕਿੱਲਜ਼ 'ਤੇ ਕੰਮ ਕੀਤਾ, ਪੁਰਾਣੀ ਦੋਸਤ ਦੀ ਕੰਪਨੀ ਵਿੱਚ ਨੌਕਰੀ ਕਰ ਲਈ। ਪਹਿਲਾਂ 3000 ਤਨਖਾਹ ਤੋਂ ਸ਼ੁਰੂਆਤ ਕੀਤੀ, ਫਿਰ ਪ੍ਰਮੋਸ਼ਨ ਮਿਲਿਆ ਤੇ ਹੁਣ ਮੈਂ ਟੀਮ ਲੀਡ ਬਣ ਚੁੱਕੀ ਹਾਂ।" ਗੁਰਬਾਜ਼ ਦਾ ਗਲਾ ਸੁੱਕ ਗਿਆ। ਕੋਮਲ ਬੋਲੀ, "ਤੈਨੂੰ ਲੱਗਿਆ ਹੋਵੇਗਾ ਕਿ ਮੈਂ ਤੇਰੇ ਬਿਨਾਂ ਜ਼ਿੰਦਗੀ ਨਹੀਂ ਜੀ ਪਾਵਾਂਗੀ। ਲੇਕਿਨ ਗੁਰਬਾਜ਼, ਔਰਤਾਂ ਇਕੱਲੀਆਂ ਹੀ ਨਹੀਂ ਟੁੱਟਦੀਆਂ, ਸਮਾਂ ਮਿਲਣ 'ਤੇ ਉਹ ਖੁਦ ਨੂੰ ਫਿਰ ਤੋਂ ਜੋੜ ਲੈਂਦੀਆਂ ਹਨ।" ਇਹ ਸੁਣਨ ਤੋਂ ਬਾਅਦ ਵੀ ਗੁਰਬਾਜ਼ ਨੂੰ ਝਟਕਾ ਲੱਗਣਾ ਬਾਕੀ ਸੀ। ਕੋਮਲ ਨੇ ਕਿਹਾ, "ਅਤੇ ਹਾਂ, ਤੁਹਾਨੂੰ ਗੁਜ਼ਾਰਾ ਭੱਤਾ ਦੇਣ ਦੀ ਵੀ ਜ਼ਰੂਰਤ ਨਹੀਂ ਹੈ। ਮੈਂ ਕੋਰਟ ਵਿੱਚ ਪੇਪਰ ਭੇਜ ਚੁੱਕੀ ਹਾਂ ਕਿ ਮੈਨੂੰ ਕੁਝ ਨਹੀਂ ਚਾਹੀਦਾ। ਮੇਰੀ ਕਮਾਈ ਬਹੁਤ ਹੈ ਤੇ ਮੈਂ ਕਿਸੇ 'ਤੇ ਬੋਝ ਨਹੀਂ ਬਣਨਾ ਚਾਹੁੰਦੀ।"
ਗੁਰਬਾਜ਼ ਦੀਆਂ ਅੱਖਾਂ ਭਰ ਆਈਆਂ ਤੇ ਉਸਨੇ ਹੌਲੀ ਜਿਹੀ ਕਿਹਾ, "ਕੋਮਲ, ਇਹ ਸਭ ਮੇਰੀ ਵਜ੍ਹਾ ਨਾਲ ਹੋਇਆ ਹੈ। ਮੈਂ ਹੀ ਗਲਤ ਸੀ।" ਕੋਮਲ ਨੇ ਮੁਸਕਰਾ ਕੇ ਕਿਹਾ, "ਸਾਡੀ ਦੋਨਾਂ ਦੀ ਗਲਤੀ ਸੀ। ਬਸ ਫਰਕ ਇੰਨਾ ਸੀ ਕਿ ਤੁਸੀਂ ਬਦਲਣਾ ਨਹੀਂ ਚਾਹੁੰਦੇ ਸੀ ਤੇ ਮੈਂ ਟੁੱਟਣਾ ਨਹੀਂ ਚਾਹੁੰਦੀ ਸੀ।" ਕੋਮਲ ਨੇ ਕਿਹਾ, "ਮੈਂ ਬਹੁਤ ਖੁਸ਼ ਹਾਂ ਗੁਰਬਾਜ਼। ਮੈਂ ਉਮੀਦ ਕਰਦੀ ਹਾਂ ਕਿ ਤੂੰ ਵੀ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹੇਂ।" ਗੁਰਬਾਜ਼ ਢਿੱਲੇ ਜਿਹੇ ਮੂੰਹ ਨਾਲ ਬੋਲਿਆ, "ਤੈਨੂੰ ਖੋ ਕੇ ਮੈਨੂੰ ਸਮਝ ਆਇਆ ਕਿ ਰਿਸ਼ਤੇ ਵਿੱਚ ਜ਼ਬਰਦਸਤੀ ਨਹੀਂ, ਇੱਕ ਦੂਜੇ ਦਾ ਸਾਥ ਦੇਣਾ ਜ਼ਰੂਰੀ ਹੁੰਦਾ ਹੈ।" ਕੋਮਲ ਨੇ ਦਰਵਾਜ਼ਾ ਬੰਦ ਕਰ ਦਿੱਤਾ। ਗੁਰਬਾਜ਼ ਲਿਫਟ ਤੱਕ ਗਿਆ। ਹਰ ਕਦਮ ਭਾਰਾ, ਹਰ ਸਾਹ ਫੁੱਲ ਰਿਹਾ ਸੀ ਤੇ ਮਨ ਵਿੱਚ ਇੱਕ ਹੀ ਗੱਲ ਚੱਲ ਰਹੀ ਸੀ, ਕਾਸ਼ ਮੈਂ ਉਸ ਵਕਤ ਨੂੰ ਸਮਝਿਆ ਹੁੰਦਾ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਪੰਜਾਬੀ ਕਹਾਣੀ ਤਲਾਕਸ਼ੁਦਾ ਪਤਨੀ, ਜਿਸ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਇੱਜ਼ਤ ਤੋਂ ਬਿਨਾਂ ਪਿਆਰ ਅਧੂਰਾ ਹੈ। ਔਰਤਾਂ ਉੱਜੜ ਕੇ ਟੁੱਟੀਆਂ ਨਹੀਂ ਰਹਿੰਦੀਆਂ, ਸਮਾਂ ਆਉਣ ਤੇ ਉਹ ਆਪਣੇ ਆਪ ਨੂੰ ਮਜ਼ਬੂਤ ਬਣਾ ਕੇ ਉੱਡਣਾ ਸਿੱਖ ਜਾਂਦੀਆਂ ਹਨ। ਹਾਂਜੀ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਜੋ ਅਸੀਂ ਇਦਾਂ ਹੀ ਤੁਹਾਡੇ ਲਈ ਨਵੀਆਂ-ਨਵੀਆਂ ਪੰਜਾਬੀ ਪਰਿਵਾਰਿਕ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹੀਏ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।